ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਨੰਦ ਸਾਹਿਬ ਜੀ ਦੀ ਪਾਵਨ ਬਾਣੀ ਵਿੱਚ ਧੰਨ ਗੁਰੂ ਅਮਰਦਾਸ ਸਾਹਿਬ ਜੀ ਦੇ ਬੜੇ ਪਿਆਰੇ ਵਚਨ ਹਨ। ਏ ਸਰੀਰਾ ਮੇਰਿਆ, ਇਸ ਜਗ ਮਹਿ ਆਏ ਕੈ ਕਿਆ ਤੁਧ ਕਰਮ ਕਮਾਇਆ। ਕਿ ਕਰਮ ਕਮਾਇਆ ਤੁਧ ਸ਼ਰੀਰਾ, ਜਾ ਤੂੰ ਜਗ ਮਹਿ ਆਇਆ। ਕਿ ਭਾਈ ਆਪਣੇ ਆਪ ਦੇ ਨਾਲ ਗੱਲ ਕਰਿਆ ਕਰ, ਆਪਣੇ ਮਨ ਦੇ ਨਾਲ। ਇਸ ਮਨ ਕੋ ਕੋਈ ਖੋਜੋ ਭਾਈ। ਕਹਿੰਦੇ ਆਪਣੇ ਮਨ ਨੂੰ ਖੋਜਣਾ ਕਰ, ਆਪਣੇ ਮਨ ਦੇ ਨਾਲ ਵਿਚਾਰ ਕਰਿਆ ਕਰ, ਆਪਣੇ ਅੰਦਰ ਝਾਤ ਮਾਰਿਆ ਕਰ, ਮਨ ਨੂੰ ਸਮਝਾਇਆ ਕਰ। ਹੇ ਮਨ ਪਿਆਰਿਆ, ਤੂੰ ਇਹ ਸੰਸਾਰ ਤੇ ਆਇਆ, ਕੀ ਚੰਗਾ ਕਰਮ ਕਦੇ ਕੀਤਾ? ਕੋਈ ਪੂਜਾ ਪਾਠ, ਦਾਨ ਪੁੰਨ, ਪਰਮਾਤਮਾ ਦੀ ਬੰਦਗੀ ਵਿੱਚ ਬਹਿ ਕੇ ਕਦੇ ਸਮੇਂ ਨੂੰ ਸਫਲ ਕਰਨ ਦਾ ਯਤਨ ਕੀਤਾ? ਜਿਨ ਹਰ ਤੇਰਾ ਰਚਨ ਰਚਿਆ, ਸੋ ਹਰ ਮਨ ਨਾ ਵਸਾਇਆ। ਜਿਹੜੇ ਪਰਮਾਤਮਾ ਨੇ ਤੇਰੇ ਸਰੀਰ ਨੂੰ ਬਣਾਇਆ, ਤੈਨੂੰ ਇਹ ਸੰਸਾਰ ਤੇ ਪੈਦਾ ਕੀਤਾ, ਸੁੱਖ ਸਹੂਲਤਾਂ ਦਿੱਤੀਆਂ, ਘਰ ਪਰਿਵਾਰ ਦਿੱਤਾ, ਮਾਤਾ ਪਿਤਾ, ਪਿਆਰੇ ਪੁੱਤਰ ਭਰਾ ਦਿੱਤੇ, ਉਹ ਐਡੇ ਵੱਡੇ ਮਾਲਕ ਪਰਮਾਤਮਾ ਦੇ ਕਦੇ ਯਾਦ ਵਿੱਚ ਬਹਿ ਕੇ ਸੇਵਾ ਸਿਮਰਨ ਕੀਤਾ? ਤੇ ਫਿਰ ਭਾਈ ਜਿਹੜੇ ਬੰਦਗੀ ਕਰਦੇ ਹਨ, ਸੇਵਾ ਸਿਮਰਨ ਕਰਦੇ ਆ, ਉਹਨਾਂ ਨੂੰ ਪਰਮਾਤਮਾ ਦੇ ਨਾਮ ਦੀ ਦਾਤ ਵੀ ਜ਼ਰੂਰ ਪ੍ਰਾਪਤ ਹੁੰਦੀ ਆ। ਕਈ ਕੱਲੀਆਂ ਗੱਲਾਂ ਵਾਲੇ ਹੀ ਹੁੰਦੇ ਆ, ਕਈ ਕੱਲੀਆਂ ਗੱਲਾਂ ਹੀ ਵਾਲੇ ਹੁੰਦੇ ਆ, ਵਡਿਆਈਆਂ ਵਾਲੇ ਹੁੰਦੇ ਆ, ਆਪਣੇ ਆਪ ਨੂੰ ਜਤਾਉਣ ਵਾਲੇ ਹੁੰਦੇ ਆ। ਉਹਨਾਂ ਦੀ ਬਾਬਤ ਵੀ ਮਹਾਰਾਜ ਨੇ ਸ਼ਬਦ ਵਰਤੇ ਆ। ਇੱਕ ਫਿਰ ਹੈ ਘਨੇਰੇ ਕਰਹਿ ਗੱਲਾਂ, ਗੱਲੀ ਕਿਨੈ ਨਾ ਪਾਇਆ। ਕਹਿੰਦੇ ਭਾਈ ਗੱਲਾਂ ਨਾਲ ਪਰਮਾਤਮਾ ਨਹੀਂ ਮਿਲਣਾ। ਕਲਗੀਧਰ ਦਸ਼ਮੇਸ਼ ਪਿਤਾ ਦੇ ਘਰ ਦੀ ਸਿੱਖੀ ਕੱਲੀਆਂ ਗੱਲਾਂ ਦੇ ਨਾਲ ਨਹੀਂ ਕਮਾਈ ਜਾਂਦੀ। ਇਹ ਸਿੱਖੀ ਨੂੰ ਕਮਾਉਣ ਵਾਸਤੇ, ਕਲਗੀਧਰ ਦਸ਼ਮੇਸ਼ ਪਿਤਾ ਦੀ ਖੁਸ਼ੀ ਲੈਣ ਵਾਸਤੇ ਕਈ ਵਾਰੀ ਆਪਾ ਆਪ ਵੀ ਕੁਰਬਾਨ ਕਰਨਾ ਪੈਂਦਾ।
ਆਪਣੇ ਪਰਿਵਾਰ ਨੂੰ ਵੀ ਵਾਰਨਾ ਪੈਂਦਾ। ਜ਼ਿੰਦਗੀ ਵਿੱਚ ਬੜੀਆਂ ਮੁਸ਼ਕਲਾਂ ਆ ਜਾਂਦੀਆਂ, ਜ਼ਿੰਦਗੀ ਵਿੱਚ ਬੜੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ। ਫਿਰ ਕਈ ਗੱਲਾਂ ਵਾਲੇ ਆਪਣੇ ਵਰਗੇ ਹੁੰਦੇ, ਉਹ ਡੋਲ ਜਾਂਦੇ ਆ, ਤੇ ਜਿਨ੍ਹਾਂ ਦਾ ਪੂਰਨ ਭਰੋਸਾ ਆਪਣੇ ਸਤਿਗੁਰ ਸਾਹਿਬ ਕਲਗੀਧਰ ਦਸ਼ਮੇਸ਼ ਪਿਤਾ ਤੇ ਹੈ, ਉਹ ਕਦੇ ਡੋਲਦੇ ਨਹੀਂ। ਉਸ ਉਹ ਤਾਂ ਪਰਬਤ ਤਰ੍ਹਾਂ ਅਡੋਲ ਖੜੇ ਰਹਿੰਦੇ ਆ, ਪਹਾੜ ਤਰ੍ਹਾਂ ਅਡੋਲ ਖੜੇ ਰਹਿੰਦੇ ਆ। ਕਹਿੰਦੇ ਨਾ ਜਿਵੇਂ ਦਿਲ ਰੱਖੀਏ ਪਹਾੜਾਂ ਵਰਗੇ, ਹਾਥੀਆਂ ਦੀ ਤੋਰ ਤੁਰੀਏ। ਕਹਿੰਦੇ ਜਦੋਂ ਧਰਮ ਦੇ ਰਸਤੇ ਤੇ ਚੱਲਣਾ ਹੋਵੇ ਨਾ, ਫਿਰ ਕਹਿੰਦੇ ਪਹਾੜਾਂ ਵਰਗਾ ਜਿਗਰਾ ਚਾਹੀਦਾ। ਤੇ ਹਾਥੀ ਵਾਲੀ ਤੋਰ, ਪਿੰਡ ਵਿੱਚ ਜਦੋਂ ਹਾਥੀ ਆਉਂਦਾ ਹੈ ਨਾ ਪਿੰਡ ਵਿੱਚ, ਕਈ ਉਹ ਹਾਥੀ ਨੂੰ ਵੇਖ ਕੇ ਕੁੱਤੇ ਭੌਂਕਦੇ ਹੁੰਦੇ ਆ, ਉਹਨੂੰ ਬੜਾ ਐ ਰੌਲਾ ਪਾਉਂਦੇ ਆ। ਹਾਥੀ ਕਿਸੇ ਦੀ ਪਰਵਾਹ ਨਹੀਂ ਕਰਦਾ, ਆਪਣੀ ਮਸਤੀ ਵਿੱਚ ਚੱਲਿਆ ਜਾਂਦਾ ਹੈ, ਆਪਣੀ ਮਸਤ ਦੀ ਆਪਣੀ ਮਸਤੀ ਵਿੱਚ ਤੁਰਿਆ ਜਾਂਦਾ ਹੈ, ਆਪਣੀ ਚਾਲ ਚੱਲੀ ਜਾਂਦਾ, ਉਹ ਕਿਸੇ ਦੀ ਪਰਵਾਹ ਥੋੜ੍ਹਾ ਕਰਦਾ ਵੀ ਫਲਾਣਾ ਮੈਨੂੰ ਇਹ ਕਹਿੰਦਾ, ਫਲਾਣਾ ਫਲਾਣਾ ਮੈਨੂੰ ਇਹ ਕਹਿੰਦਾ। ਹੁਣ ਕਈ ਹੁੰਦੇ ਨਾ ਵੀ ਇਹ ਹੁਣ ਵੱਡਾ ਹੀ ਬਾਬਾ ਬਣਿਆ ਫਿਰਦਾ, ਇਹ ਹੁਣ ਵੱਡਾ ਸੇਵਾਦਾਰ ਬਣਿਆ ਫਿਰਦਾ, ਇਹ ਹੁਣ ਵੱਡਾ ਪ੍ਰਚਾਰਕ ਬਣਿਆ ਫਿਰਦਾ। ਕਈ ਹੁੰਦੇ ਨਾ ਇੱਦਾਂ ਕਰਨ ਵਾਲੇ, ਵੇਖਣ ਵਾਲੇ। ਬੇਪਰਵਾਹ ਹੋ ਕੇ ਤੁਰਨਾ ਪੈਂਦਾ। ਕਲਗੀਧਰ ਦਸ਼ਮੇਸ਼ ਪਿਤਾ ਦਾ ਸਿਰ ਤੇ ਹੱਥ ਹੋਵੇ, ਆਪਣੇ ਮਾਲਕ ਤੇ ਭਰੋਸਾ ਹੋਵੇ, ਫਿਰ ਕਹਿੰਦੇ ਬੇਪਰਵਾਹ ਹੋ ਕੇ ਆਪਣੇ ਮਾਲਕ ਤੇ ਭਰੋਸਾ ਰੱਖ ਕੇ ਹਾਥੀਆਂ ਦੀ ਚਾਲ ਤੁਰਦੇ ਰਹਿਣਾ ਚਾਹੀਦਾ, ਪਹਾੜਾਂ ਵਰਗਾ ਜਿਗਰਾ ਰੱਖਣਾ ਚਾਹੀਦਾ। ਇੱਥੇ ਬੜਾ ਬੜੇ ਤਰ੍ਹਾਂ ਦੇ ਲੋਕ ਮਿਲਦੇ ਆ, ਤੁਹਾਨੂੰ ਡੁਲਾਉਣ ਵਾਲੇ ਵੀ ਬੜੇ ਹੁੰਦੇ ਆ, ਤੁਹਾਨੂੰ ਥੋੜ੍ਹੀਆਂ ਥੋੜ੍ਹੀਆਂ ਗੱਲਾਂ ਦਾ ਕਹਿਣ ਵਾਲੇ, ਤੁਹਾਡੇ ਤੇ ਹੱਸਣ ਵਾਲੇ ਵੀ ਬੜੇ ਹੁੰਦੇ ਆ। ਪਰ ਭਰੋਸਾ ਰੱਖੋ ਆਪਣੇ ਮਾਲਕ ਤੇ, ਕਲਗੀਧਰ ਦਸ਼ਮੇਸ਼ ਪਿਤਾ ਤੇ, ਉਹ ਕਦੇ ਤੁਹਾਨੂੰ ਡੋਲਣ ਨਹੀਂ ਦਿੰਦਾ। ਇਸੇ ਤਰ੍ਹਾਂ ਭਾਈ ਮਨੀ ਸਿੰਘ ਜੀ ਦਾ ਜੀਵਨ ਹੈ, ਬੇਪਰਵਾਹ ਜੀਵਨ। ਬੜੀਆਂ ਜ਼ਿੰਦਗੀ ਵਿੱਚ ਮੁਸ਼ਕਲਾਂ ਆਈਆਂ। ਆਪਾਂ ਕੱਲ੍ਹ ਵੀ ਬੇਨਤੀ ਕੀਤੀ ਸੀ, ਜੇ ਕਿਤੇ ਸਾਡਾ ਥੋੜ੍ਹਾ ਜਿਹਾ ਕੋਈ ਨਫਾ ਨੁਕਸਾਨ ਹੋ ਜਾਏ ਨਾ, ਆਪਾਂ ਬਾਬਾ ਲੱਭਣ ਤੁਰ ਪੈਂਦੇ ਹਾਂ ਵੀ ਭਾਈ ਹੁਣ ਤਾਂ ਕੋਈ ਬਾਬਾ ਲੱਭਣਾ ਪੈਣਾ, ਸਾਡਾ ਨੁਕਸਾਨ ਹੋ ਗਿਆ। ਅਸੀਂ ਬਾਹਲੀ ਦੂਰ ਕੀ ਜਾਣਾ ਹੈ, ਸਾਡੇ ਨਾ ਡੰਗਰ ਥੋੜ੍ਹਾ ਬਹੁਤ ਦੁੱਧ ਵੱਧ ਘੱਟ ਵੱਧ ਜਾਣ, ਆਪਾਂ ਉਹਦੇ ਹੀ ਡੋਲਣ ਲੱਗ ਜਾਂਦੇ ਹਾਂ। ਤੇ ਦੇਖੋ ਭਾਈ ਮਨੀ ਸਿੰਘ ਦਾ ਕਿੱਡਾ ਵੱਡਾ ਜਿਗਰਾ ਹੋਏਗਾ। ਬਾਰਾਂ ਭਰਾ ਨੇ, ਬਾਰਾਂ ਭਰਾਵਾਂ ਵਿੱਚੋਂ ਗਿਆਰਾਂ ਭਰਾ ਭਾਈ ਮਨੀ ਸਿੰਘ ਜੀ ਦੇ ਸ਼ਹੀਦ ਹੋਏ ਨੇ, ਦਸ ਪੁੱਤਰ ਸ਼ਹੀਦ ਹੋਏ ਐ। ਕਿੰਨਾ ਵੱਡਾ ਉਹਨਾਂ ਦਾ ਜਿਗਰਾ ਹੋਏਗਾ। ਤੇ ਭਾਈ ਮਨੀ ਸਿੰਘ ਜੀ ਨੂੰ ਕਲਗੀਧਰ ਦਸ਼ਮੇਸ਼ ਪਿਤਾ ਨੇ ਥਾਪੜਾ ਦੇ ਕੇ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਦੀ ਕਾਰ ਸੇਵਾ ਵਾਸਤੇ, ਸੇਵਾ ਸੰਭਾਲ ਵਾਸਤੇ ਭੇਜਿਆ।
ਉਸ ਟਾਈਮ ਤੇ ਜੰਗਾਂ ਯੁੱਧਾਂ ਦਾ ਸਮਾਂ ਸੀ ਤੇ ਫਿਰ ਜਦੋਂ ਕਿਤੇ ਲੋੜ ਪੈਂਦੀ ਸੀ ਭਾਈ ਮਨੀ ਸਿੰਘ ਜੀ ਅਨੰਦਪੁਰ ਸਾਹਿਬ ਆ ਜਾਂਦੇ ਸੀ, ਫਿਰ ਵਾਪਸ ਚਲੇ ਜਾਂਦੇ ਸੀ। ਦਰਬਾਰ ਸਾਹਿਬ ਦੀ ਸੇਵਾ ਭਾਈ ਮਨੀ ਸਿੰਘ ਜੀ ਨੇ ਬੜੀ ਚੜ੍ਹਦੀ ਕਲਾ ਦੇ ਨਾਲ ਕਰਵਾਈ। ਤੇ ਫਿਰ ਜਦੋਂ ਬਹੁਤਾ ਸਮਾਂ ਜੰਗਾਂ ਯੁੱਧਾਂ ਦਾ ਚੱਲ ਪਿਆ, ਸਰਕਾਰਾਂ ਦੇ ਨਾਲ ਕਲਗੀਧਰ ਦਸ਼ਮੇਸ਼ ਪਿਤਾ ਸੱਚੇ ਪਾਤਸ਼ਾਹ ਜੀ ਦਾ ਜਦੋਂ ਅਨੰਦਪੁਰ ਸਾਹਿਬ ਦਾ ਘੇਰਾ ਪੈਂਦਾ, ਭਾਈ ਮਨੀ ਸਿੰਘ ਜੀ ਉਦੋਂ ਦਰਬਾਰ ਅਨੰਦਪੁਰ ਸਾਹਿਬ ਆ ਗਏ ਸੀ। ਅਨੰਦਪੁਰ ਸਾਹਿਬ ਨੂੰ ਘੇਰਾ ਪਿਆ ਛੇ ਮਹੀਨੇ ਕੁਝ ਦਿਨ, ਪੋਹ ਦੀਆਂ ਰਾਤਾਂ, ਢਿੱਡੋਂ ਭੁੱਖਣ ਭਾਣੇ, ਉਹ ਸਾਰੇ ਦਿਨ, ਉਹ ਸਾਰੀਆਂ ਮੁਸ਼ਕਲਾਂ ਭਰੀਆਂ ਰਾਤਾਂ ਭਾਈ ਮਨੀ ਸਿੰਘ ਜੀ ਨੇ ਕਲਗੀਧਰ ਦਸ਼ਮੇਸ਼ ਪਿਤਾ ਜੀ ਦੇ ਨਾਲ ਗੁਜ਼ਾਰੀਆਂ, ਅਡੋਲ ਰਹਿ ਕੇ। ਤੇ ਫੇਰ ਕਹਿੰਦੇ ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਉਦੋਂ ਵੀ ਭਾਈ ਮਨੀ ਸਿੰਘ ਜੀ ਨਾਲ ਸੀ। ਤੇ ਸਰਸਾ ਨਦੀ ਦੇ ਕੰਢੇ ਤੇ ਆ ਕੇ ਪਰਿਵਾਰ ਵਿਛੜਿਆ ਮਹਾਰਾਜ ਦਾ। ਕਲਗੀਧਰ ਦਸ਼ਮੇਸ਼ ਪਿਤਾ ਜੀ ਦਾ ਪਰਿਵਾਰ ਤਿੰਨ ਹਿੱਸਿਆਂ ਵਿੱਚ ਵੰਡਿਆ ਜਾਂਦਾ ਹੈ। ਇੱਥੇ ਵੀ ਭਾਈ ਮਨੀ ਸਿੰਘ ਜੀ ਨਾਲ ਨੇ। ਤੇ ਸਰਸਾ ਦੇ ਕੰਢੇ ਤੇ ਜਿਹੜਾ ਜੰਗ ਹੋਇਆ, ਬੜਾ ਭਾਰੀ ਯੁੱਧ ਹੋਇਆ, ਘਮਸਾਨ ਦਾ ਯੁੱਧ ਮੱਚਿਆ। ਉਹਦੇ ਵਿੱਚ ਨਾ ਆਪਾਂ ਕਈ ਵਾਰੀ ਇਹ ਵਿਚਾਰ ਕਰ ਚੁੱਕੇ ਹਾਂ ਵੀ ਮਹਾਰਾਜ ਨਿਤਨੇਮ ਕਰ ਰਹੇ ਸੀ। ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਅਜੀਤ ਸਿੰਘ, ਭਾਈ ਜੀਵਨ ਸਿੰਘ ਜੀ, ਬਾਬਾ ਜੈਤਾ ਜੀ, ਬਾਬਾ ਅਜੀਤ ਸਿੰਘ, ਭਾਈ ਜੀਵਨ ਸਿੰਘ, ਭਾਈ ਉਦੈ ਸਿੰਘ ਤੇ ਭਾਈ ਬਚਿੱਤਰ ਸਿੰਘ, ਇਹ ਚਾਰ ਸਿੰਘ ਇਹਨਾਂ ਨੇ ਉਹ ਜ਼ਾਲਮ ਨੂੰ ਰੋਕ ਕੇ ਰੱਖਿਆ ਸਰਸਾ ਦੇ ਕੰਢੇ ਤੇ। ਮਹਾਰਾਜ ਸਾਹਿਬ ਨੇ ਨਿਤਨੇਮ ਕੀਤਾ ਤੇ ਉੱਥੇ ਭਾਈ ਉਦੈ ਸਿੰਘ ਸ਼ਹੀਦ ਹੋਇਆ। ਬਹੁਤ ਘਮਸਾਨ ਦਾ ਯੁੱਧ ਮੱਚਿਆ ਸੀ ਸਰਸਾ ਦੇ ਕੰਢੇ ਤੇ। ਇਹ ਭਾਈ ਉਦੈ ਸਿੰਘ ਵੀ ਭਾਈ ਮਨੀ ਸਿੰਘ ਜੀ ਦਾ ਸੁਪੁੱਤਰ ਹੈ। ਤੇ ਬਾਬਾ ਬਚਿੱਤਰ ਸਿੰਘ ਹਾਥੀ ਦੇ ਮੱਥੇ ਵਿੱਚ ਨਾਗਣੀ ਮਾਰਨ ਵਾਲਾ ਯੋਧਾ, ਸੱਤ ਤਵਿਆਂ ਨੂੰ ਨਾਗਣੀ ਚੀਰਦੀ ਹੋਈ ਜਦੋਂ ਹਾਥੀ ਦੇ ਮੱਥੇ ਵਿੱਚ ਵੱਜੀ ਸੀ ਨਾ, ਜਿਹਨੂੰ ਹਾਥੀ ਨੂੰ ਸ਼ਰਾਬ ਪਿਆ ਕੇ ਬੌਲਾ ਜਾ ਕਰਕੇ ਲਿਆਂਦਾ ਸੀ, ਜਦੋਂ ਸੱਤ ਤਵਿਆਂ ਨੂੰ ਨਾਗਣੀ ਚੀਰਦੀ ਹੋਈ ਗਈ, ਹਾਥੀ ਦੇ ਮੱਥੇ ਵਿੱਚ ਜਾ ਕੇ ਵੱਜੀ, ਹਾਥੀ ਚੀਕਾਂ ਮਾਰਦਾ ਭੱਜਿਆ। ਇਹ ਵੀ ਭਾਈ ਬਾਬਾ ਬਚਿੱਤਰ ਸਿੰਘ ਭਾਈ ਮਨੀ ਸਿੰਘ ਜੀ ਦਾ ਸੁਪੁੱਤਰ ਹੈ। ਕੈਸੇ ਯੋਧੇ ਪੁੱਤਰ ਸੀ ਬਾਬਾ ਭਾਈ ਮਨੀ ਸਿੰਘ ਦੇ।
ਸੋਨਿਆ।
ਸੋ ਇਸੇ ਕਰਕੇ ਭਾਈ ਬੜਾ ਭਾਈ ਮਨੀ ਸਿੰਘ ਜੀ ਦੀਆਂ ਕੁਰਬਾਨੀਆਂ ਨੇ। ਤੇ ਫਿਰ ਜਦੋਂ ਸਰਸਾ ਦੇ ਕੰਢੇ ਤੇ ਆ ਕੇ ਪਰਿਵਾਰ ਵਿਛੜ ਗਿਆ, ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਇਹ ਰੋਪੜ ਵੱਲ ਚਲੇ ਗਏ ਤੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਵੱਡੇ ਸਾਹਿਬਜ਼ਾਦੇ ਤੇ ਨਾਲ ਚਾਲੀ ਸਿੰਘ ਇਹ ਚਮਕੌਰ ਦੀ ਗੜ੍ਹੀ ਵੱਲ ਆ ਗਏ ਤੇ ਮਾਤਾ ਸੁੰਦਰ ਕੌਰ ਜੀ ਤੇ ਮਾਤਾ ਸਾਹਿਬ ਕੌਰ ਜੀ ਤੇ ਭਾਈ ਮਨੀ ਸਿੰਘ ਇਹ ਤਿੰਨੋਂ ਜਣੇ ਦਿੱਲੀ ਵੱਲ ਚਲੇ ਗਏ ਸੀ। ਫਿਰ ਉਸ ਤੋਂ ਬਾਅਦ ਮਾਤਾ ਸੁੰਦਰ ਕੌਰ ਜੀ ਦੇ ਨਾਲ, ਮਾਤਾ ਸਾਹਿਬ ਕੌਰ ਜੀ ਦੇ ਨਾਲ ਤੇ ਭਾਈ ਮਨੀ ਸਿੰਘ ਜੀ ਨੇ ਇਹਨਾਂ ਦੀ ਸੇਵਾ ਵਿੱਚ ਰਹੇ। ਤੇ ਫਿਰ ਸਾਰਾ ਸਮਾਂ ਜਦੋਂ ਜੰਗਾਂ ਯੁੱਧਾਂ ਦਾ ਲੰਘ ਗਿਆ, ਮਹਾਰਾਜ ਦੇ ਸਾਹਿਬਜ਼ਾਦੇ ਸ਼ਹੀਦ ਹੋ ਗਏ, ਮਹਾਰਾਜ ਮਾਛੀਵਾੜੇ ਦੇ ਜੰਗਲਾਂ ਵਿੱਚ ਹੁੰਦੇ ਹੋਏ। ਤੇ ਫਿਰ ਜਦੋਂ ਮੁਕਤਸਰ ਦੀ ਢਾਬ ਦੀ ਜੰਗ ਹੋਈ, ਇੱਧਰੋਂ ਆ ਕੇ ਕਲਗੀਧਰ ਦਸ਼ਮੇਸ਼ ਪਿਤਾ ਜੀ ਨੇ ਦਮਦਮਾ ਸਾਹਿਬ ਪੜਾਅ ਕੀਤਾ, ਸਾਬੋ ਕੀ ਤਲਵੰਡੀ ਡੱਲੇ ਚੌਧਰੀ ਦੇ ਪਾਸ। ਤੇ ਜਦੋਂ ਤਲਵੰ ਸਾਬੋ ਕੀ ਤਲਵੰਡੀ ਦਮਦਮਾ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਕਲਗੀਧਰ ਦਸ਼ਮੇਸ਼ ਪਿਤਾ ਜੀ ਰਹਿ ਰਹੇ ਸੀ, ਫਿਰ ਉਧਰ ਭਾਈ ਮਨੀ ਸਿੰਘ ਨੂੰ ਦਿੱਲੀ ਜਾ ਕੇ ਖਬਰ ਮਿਲੀ ਵੀ ਹੁਣ ਜੰਗਾਂ ਯੁੱਧਾਂ ਸਭ ਸਮਾਪਤ ਹੋ ਗਈਆਂ, ਕਲਗੀਧਰ ਦਸ਼ਮੇਸ਼ ਪਿਤਾ ਮਹਾਰਾਜ ਦਮਦਮਾ ਸਾਹਿਬ ਤਲਵੰਡੀ ਸਾਬੋ ਕੀ ਤਲਵੰਡੀ ਨੇ। ਤੇ ਫਿਰ ਭਾਈ ਮਨੀ ਸਿੰਘ ਮਾਤਾ ਸੁੰਦਰ ਕੌਰ ਜੀ ਨੂੰ ਤੇ ਮਾਤਾ ਸਾਹਿਬ ਕੌਰ ਜੀ ਨੂੰ ਦਿੱਲੀ ਤੋਂ ਲੈ ਕੇ ਸਾਬੋ ਕੀ ਤਲਵੰਡੀ ਪਹੁੰਚੇ। ਤੇ ਅੱਗੇ ਜਦੋਂ ਸਾਬੋ ਕੀ ਤਲਵੰਡੀ ਪਹੁੰਚਦੇ ਆ ਨਾ, ਐਦਾਂ ਹੀ ਦਰਬਾਰ ਸਾਹਿਬ ਸਜਿਆ ਹੋਇਆ ਸੀ। ਕਲਗੀਧਰ ਦਸ਼ਮੇਸ਼ ਪਿਤਾ ਤਖਤ ਤੇ ਸੁਭਾਏ ਮਾਨ ਸੀ, ਸਾਰੇ ਸਿੱਖ ਬੈਠੇ ਸੀ, ਸਾਰੀਆਂ ਸੰਗਤਾਂ ਬੈਠੀਆਂ ਸੀ ਮਹਾਰਾਜ ਦੇ ਚਰਨਾਂ ਵਿੱਚ। ਭਾਈ ਦਇਆ ਸਿੰਘ, ਭਾਈ ਮਾਨ ਸਿੰਘ, ਭਾਈ ਧਰਮ ਸਿੰਘ ਹੋਣੀ, ਸਾਰੇ ਸਿੱਖ ਮਹਾਰਾਜ ਦੇ ਚਰਨਾਂ ਵਿੱਚ ਨੇ, ਬਾਬਾ ਦੀਪ ਸਿੰਘ ਵਰਗੇ। ਤੇ ਮਾਤਾ ਸਾਹਿਬ ਕੌਰ ਜੀ ਦਿੱਲੀ ਤੋਂ ਆਏ ਜਦੋਂ, ਨਾਲ ਭਾਈ ਮਨੀ ਸਿੰਘ ਜੀ ਮਹਾਰਾਜ ਨੂੰ ਨਮਸਕਾਰ ਕੀਤੀ, ਫਤਿਹ ਬੁਲਾਈ। ਤੇ ਮਾਤਾ ਸਾਹਿਬ ਕੌਰ ਜੀ, ਮਾਤਾ ਸੁੰਦਰ ਕੌਰ ਜੀ ਸਾਰੀ ਸੰਗਤ ਨੂੰ ਵੇਖ ਰਹੇ ਸੀ। ਤੇ ਜਦੋਂ ਨਾ ਸਾਰੀ ਸੰਗਤ ਨੂੰ ਵੇਖ ਰਹੇ ਸੀ ਤੇ ਐਦਾਂ ਲੱਗਦਾ ਸੀ ਜਿਵੇਂ ਕਿਸੇ ਦੀ ਭਾਲ ਕਰ ਰਹੀਆਂ ਅੱਖਾਂ, ਇਹ ਅੱਖਾਂ ਕਿਸੇ ਨੂੰ ਵੇਖ ਰਹੀਆਂ ਨੇ। ਤੇ ਉਹ ਮਾਤਾ ਆਪਣੇ ਸਾਹਿਬਜ਼ਾਦਿਆਂ ਨੂੰ ਵੇਖ ਰਹੀਆਂ ਸੀ ਵੀ ਸਾਡੇ ਸਾਹਿਬਜ਼ਾਦੇ ਨਹੀਂ ਦਿਸ ਰਹੇ, ਸਾਰੀ ਸੰਗਤ ਬੈਠੀ ਹੈ, ਭਾਈ ਦਇਆ ਸਿੰਘ ਹੋਣੀ, ਭਾਈ ਮਾਨ ਸਿੰਘ ਹੋਰੀ ਹੈ, ਚਾਰ ਚੁਫੇਰੇ ਸੰਗਤਾਂ ਦੇ ਵਿੱਚ ਉਹ ਮਾਤਾਵਾਂ ਆਪਣੇ ਬੱਚਿਆਂ ਨੂੰ ਟੋਰ ਰਹੀਆਂ ਸੀ। ਤੇ ਅਖੀਰ ਤੇ ਫਿਰ ਮਾਤਾ ਜੀ ਪੁੱਛਦੇ ਆ, ਮਾਤਾ ਸਾਹਿਬ ਕੌਰ ਜੀ ਕਲਗੀਧਰ ਦਸ਼ਮੇਸ਼ ਪਿਤਾ ਨੂੰ, ਮਹਾਰਾਜ ਸਾਰੀ ਸੰਗਤ ਬੈਠੀ ਐ, ਤੁਹਾਡੇ ਸਿੱਖ ਬੈਠੇ ਆ, ਪਰ ਸਾਡੇ ਸੁਪੁੱਤਰ ਨਹੀਂ ਦਿਸ ਰਹੇ।
ਸਾਡੇ ਬੱਚੇ, ਸਾਡੇ ਅਜੀਤ ਸਿੰਘ, ਸਾਡੇ ਜੁਝਾਰ ਸਿੰਘ, ਸਾਡਾ ਜੋਰਾਵਰ ਸਿੰਘ, ਸਾਡਾ ਫਤਿਹ ਸਿੰਘ ਨਹੀਂ ਦਿਸਦਾ। ਕਲਗੀਧਰ ਦਸ਼ਮੇਸ਼ ਪਿਤਾ ਨੇ ਆਪਣੇ ਸਿੱਖਾਂ ਵੱਲ ਹੱਥ ਕਰਕੇ ਕਿਹਾ ਸੀ, ਇਨ ਪੁੱਤਰਨ ਕੇ ਸੀਸ ਪਰ ਬਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਭਇਆ ਜੀਵਤ ਕਈ ਹਜ਼ਾਰ। ਕਹਿਣ ਲੱਗੇ, ਫਿਕਰ ਨਾ ਕਰੋ, ਜੇ ਚਾਰ ਪੁੱਤਰ ਸਾਡੇ ਇਹ ਧਰਮ ਦੇ ਲੇਖੇ ਲੱਗੇ ਕੋਈ ਗੱਲ ਨਹੀਂ, ਤੁਹਾਡੇ ਹਜ਼ਾਰਾਂ ਪੁੱਤਰ, ਤੁਹਾਡਾ ਖਾਲਸਾ ਜਿਉਂਦਾ ਹੈ ਅਜੇ, ਤੁਹਾਡੇ ਬੱਚੇ ਹਜ਼ਾਰਾਂ ਤੁਹਾਡੇ ਸੁਪੁੱਤਰ ਜਿਉਂਦੇ ਨੇ। ਕਲਗੀਧਰ ਦਸ਼ਮੇਸ਼ ਪਿਤਾ ਤੇ ਵੀ ਕੈਸਾ ਜਿਗਰਾ ਹੋਏਗਾ। ਤੇ ਫਿਰ ਇੱਥੇ ਭਾਈ ਮਨੀ ਸਿੰਘ ਜੀ ਰਹਿੰਦੇ ਰਹੇ ਤਾਂ ਸਾਬੋ ਕੀ ਤਲਵੰਡੀ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਫਿਰ ਵਿਚਾਰ ਕੀਤਾ ਕਿ ਇਹ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪੂਰਨ ਬੀੜ ਤਿਆਰ ਕੀਤੀ ਜਾਵੇ, ਸੰਪੂਰਨ ਗੁਰਬਾਣੀ ਲਿਖੀ ਜਾਵੇ। ਫਿਰ ਭਾਈ ਮਨੀ ਸਿੰਘ ਦੀਆਂ ਬਹੁਤ ਸਾਡੇ ਤੇ ਪਰਉਪਕਾਰ ਕੀਤੇ ਹੋਏ ਆ, ਬੜੀਆਂ ਉਹਨਾਂ ਦੀਆਂ ਸਾਡੇ ਤੇ ਸੇਵਾਵਾਂ ਕੀਤੀਆਂ ਹੋਈਆਂ। ਤੇ ਫਿਰ ਭਾਈ ਮਨੀ ਸਿੰਘ ਜੀ ਨੂੰ ਲਖਾਰੀ ਦੀ ਵਜੋਂ ਚੁਣਿਆ ਗਿਆ, ਭਾਈ ਮਨੀ ਸਿੰਘ ਨੂੰ, ਤੇ ਬਾਬਾ ਦੀਪ ਸਿੰਘ ਜੀ ਨੂੰ ਸਹਾਇਕ ਲਖਾਰੀ ਬਣਾਇਆ ਗਿਆ। ਤੇ ਜਦੋਂ ਆਪਾਂ ਤਖਤ ਸ੍ਰੀ ਦਮਦਮਾ ਸਾਹਿਬ ਦਰਸ਼ਨ ਕਰਨੇ ਜਾਂਦੇ ਆ ਨਾ, ਸਾਬੋ ਕੀ ਤਲਵੰਡੀ ਸਾਹਮਣੇ ਜਦੋਂ ਆਪਾਂ ਤਖਤ ਸਾਹਿਬ ਤੇ ਮੱਥਾ ਟੇਕਦੇ ਆ, ਸੱਜੇ ਹੱਥ ਗੁਰਦੁਆਰਾ ਸਾਹਿਬ ਆ ਲਿਖਣਸਰ ਸਾਹਿਬ, ਉਹਦਾ ਅਸਥਾਨ ਦਾ ਨਾਂ ਹੈ ਲਿਖਣਸਰ ਸਾਹਿਬ। ਉੱਥੇ ਸਰੋਵਰ ਦੇ ਕੰਢੇ ਬਹਿ ਕੇ, ਛੋਟੀ ਜਿਹੀ ਇੱਕ ਢਾਬ ਸੀ ਉੱਥੇ ਪਾਣੀ ਵਾਲੀ, ਉਹ ਢਾਬ ਦੇ ਕੰਢੇ ਤੇ ਬਹਿ ਕੇ ਕਲਗੀਧਰ ਦਸ਼ਮੇਸ਼ ਪਿਤਾ ਨੇ ਸਾਰੀ ਗੁਰਬਾਣੀ ਆਪਣੇ ਮੁਖ ਤੋਂ ਉਚਾਰੀ, ਆਪਣੇ ਮੁਖ ਤੋਂ ਕੰਠ ਗੁਰਬਾਣੀ ਉਚਾਰੀ ਤੇ ਭਾਈ ਮਨੀ ਸਿੰਘ ਨੇ ਲਿਖੀ। ਭਾਈ ਮਨੀ ਸਿੰਘ ਨੇ ਸੰਪੂਰਨ ਗੁਰਬਾਣੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਪੂਰਨ ਸਰੂਪ ਲਿਖਿਆ ਤੇ ਬਾਬਾ ਦੀਪ ਸਿੰਘ ਜੀ ਸਹਾਇਕ ਲਖਾਰੀ ਰਹੇ, ਜਿਹੜੇ ਸ਼ਾਹੀ ਤਿਆਰ ਕਰਦੇ ਸੀ, ਕਾਗਜ਼ ਤਿਆਰ ਕਰਦੇ ਸੀ, ਕਲਮਾਂ ਤਿਆਰ ਕਰਦੇ ਸੀ। ਤੇ ਫਿਰ ਜਦੋਂ ਨਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪੂਰਨ ਬੀੜ, ਸੰਪੂਰਨ ਸਰੂਪ ਲਿਖਿਆ ਗਿਆ ਤੇ ਜਿੰਨੀ ਸ਼ਾਹੀ, ਜਿੰਨੀਆਂ ਉਹ ਕਲਮਾਂ, ਕਾਗਜ਼ ਜਿੰਨਾ ਵੀ ਬਚਿਆ, ਤੇ ਮਹਾਰਾਜ ਨੇ ਉਹ ਸਾਰੀ ਸ਼ਾਹੀ ਕਲਮਾਂ ਉਹ ਢਾਬ ਦੇ ਵਿੱਚ ਸਾਰੀਆਂ ਸਿੱਟਤੀਆਂ। ਤੇ ਮਹਾਰਾਜ ਨੇ ਬਚਨ ਕੀਤਾ ਸੀ, ਕਹਿੰਦੇ ਭਾਈ ਸਾਡੇ ਪੰਜਾਬ ਦੇ ਲੋਕਾਂ ਨੂੰ, ਸਾਡੇ ਸਿੱਖਾਂ ਨੂੰ ਵਿੱਦਿਆ ਪੜ੍ਹਨ ਵਾਸਤੇ ਕਾਂਛੀ ਜਾਣਾ ਪੈਂਦਾ ਹੈ ਨਾ, ਕਾਂਛੀ, ਤੇ ਆਉਣ ਵਾਲਾ ਸਮਾਂ ਐਸਾ ਆਏਗਾ ਜੇ ਕੋਈ ਅਨਪੜ੍ਹ ਚਾਹੇ ਮੂਰਖ ਮੁਗਧ ਬੰਦਾ ਹੋਵੇ, ਜਿਹੜਾ ਬੰਦਾ ਇੱਥੇ ਲਿਖਣਸਰ ਸਾਹਿਬ ਪੈਂਤੀ ਅੱਖਰ ਲਿਖ ਕੇ ਜਾਏਗਾ ਉਹਨੂੰ ਵਿੱਦਿਆ ਪ੍ਰਾਪਤ ਹੋਏਗੀ। ਤੇ ਅੱਜ ਵੀ ਕਲਗੀਧਰ ਦਸ਼ਮੇਸ਼ ਪਿਤਾ ਜੀ ਦੀ ਕਿਰਪਾ ਵਰਤਦੀ ਹੈ। ਕੋਈ ਜਿੰਨਾ ਮਰਜ਼ੀ ਬੱਚਾ ਨਲਾਇਕ ਹੋਵੇ ਪੜ੍ਹਨ ਵਿੱਚ, ਲਿਖਣ ਵਿੱਚ, ਜਿਹੜਾ ਨਾ ਲਿਖਣਸਰ ਸਾਹਿਬ ਪੈਂਤੀ ਅੱਖਰ ਲਿਖ ਕੇ ਆਉਂਦਾ, ਊੜਾ ਐੜਾ ਪੈਂਤੀ ਅੱਖਰ ਉੱਤੇ ਲਿਖ ਕੇ ਆਉਂਦਾ, ਤੇ ਉਹ ਵਿੱਦਿਆ ਵਿੱਚ ਬੜੀ ਕਿਰਪਾ ਹੁੰਦੀ ਉਹਦੇ ਤੇ। ਤੇ ਇਸ ਤਰ੍ਹਾਂ ਭਾਈ ਮਨੀ ਸਿੰਘ ਜੀ ਦੀ ਫਿਰ ਸੇਵਾ ਮਹਾਰਾਜ ਸਾਹਿਬ ਨੇ ਲਾਈ। ਤੇ ਫਿਰ ਜਦੋਂ ਕਲਗੀਧਰ ਦਸ਼ਮੇਸ਼ ਪਿਤਾ ਜੀ ਨੇ ਦਮਦਮਾ ਸਾਹਿਬ ਤੋਂ ਹਜੂਰ ਸਾਹਿਬ ਵੱਲ ਚਾਲੇ ਪਾਏ ਤੇ ਬਾਬਾ ਦੀਪ ਸਿੰਘ ਦੀ ਸੇਵਾ ਲੱਗੀ ਸੀ ਵੀ ਤੁਸੀਂ ਇੱਥੇ ਰਹਿ ਕੇ ਸਿੱਖੀ ਦਾ ਪ੍ਰਚਾਰ ਕਰਨਾ ਹੈ, ਬੱਚਿਆਂ ਨੂੰ ਵਿੱਦਿਆ ਪੜ੍ਹਾਉਣੀ ਹੈ, ਸਿੱਖੀ ਦਾ ਪ੍ਰਚਾਰ ਕਰਨਾ ਹੈ। ਤੇ ਫਿਰ ਮਾਤਾ ਸੁੰਦਰ ਕੌਰ ਜੀ ਨੂੰ ਤੇ ਭਾਈ ਮਨੀ ਸਿੰਘ ਨੂੰ ਫੇਰ ਵਾਪਸ ਦੁਬਾਰਾ ਦਿੱਲੀ ਵੱਲ ਭੇਜ ਦਿੱਤਾ ਸੀ। ਤੇ ਆਪ ਮਹਾਰਾਜ ਗਏ ਸੀ ਨੰਦੇੜ ਵੱਲ ਸਾਬੋ ਕੀ ਤਲਵੰਡੀ ਤੋਂ। ਦੁਬਾਰਾ ਫੇਰ ਭਾਈ ਮਨੀ ਸਿੰਘ ਨੂੰ, ਮਾਤਾ ਸੁੰਦਰ ਕੌਰ ਜੀ ਨੂੰ ਦਿੱਲੀ ਦੁਬਾਰਾ ਫੇਰ ਵਾਪਸ ਸਿੱਖੀ ਦੀ ਸੇਵਾ ਵਾਸਤੇ ਭੇਜਤਾ ਸੀ। ਇੱਕ ਗੱਲ ਹੋਰ ਬੜੀ ਵਿਚਾਰਨ ਯੋਗ ਹੈ ਭਾਈ, ਬਾਬੇ ਮਨੀ ਸਿੰਘ ਦਾ, ਭਾਈ ਮਨੀ ਸਿੰਘ ਦਾ ਕੈਸਾ ਉੱਚਾ ਸੁੱਚਾ ਜੀਵਨ ਹੋਏਗਾ। ਕਲਗੀਧਰ ਦਸ਼ਮੇਸ਼ ਪਿਤਾ ਭਾਈ ਮਨੀ ਸਿੰਘ ਤੇ ਕਿੰਨਾ ਭਰੋਸਾ ਕਰਦੇ ਹੋਣਗੇ ਜਿਹੜੇ ਆਪਣੇ ਪਰਿਵਾਰ ਦੇ ਨਾਲ ਭਾਈ ਮਨੀ ਸਿੰਘ ਨੂੰ ਭੇਜਿਆ। ਆਪਣੇ ਪਰਿਵਾਰ ਤੇ ਵੇਖੋ ਕਿੱਡਾ ਭਰੋਸਾ ਹੋਏਗਾ ਭਾਈ ਮਨੀ ਸਿੰਘ ਦੇ ਜੀਵਨ ਤੇ, ਭਾਈ ਮਨੀ ਸਿੰਘ ਦੇ ਵਿਚਾਰਧਾਰਾ ਤੇ ਭਾਈ ਮਨੀ ਸਿੰਘ ਦਾ ਕਿੰਨਾ ਉੱਚਾ ਸੁੱਚਾ ਜੀਵਨ ਹੋਏਗਾ ਵੀ ਆਪਣੇ ਪਰਿਵਾਰ ਦੇ ਨਾਲ ਸੇਵਾ 'ਚ ਭੇਜਣਾ ਬਹੁਤ ਵੱਡੀ ਗੱਲ ਹੈ। ਇਹ ਜੀਵਨ ਕਮਾਉਣਾ ਪੈਂਦਾ, ਇਹ ਉੱਚਾ ਸੁੱਚਾ ਜੀਵਨ ਬਣਾਉਣਾ ਪੈਂਦਾ ਹੈ, ਆਪਣੇ ਵਿਸ਼ੇ ਵਿਕਾਰਾਂ ਨੂੰ ਰੋਕਣਾ ਪੈਂਦਾ, ਆਪਣੀ ਜਿੰਦ ਜਾਨ, ਆਪਣੀ ਸਾਰੀ ਜ਼ਿੰਦਗੀ ਦੀ ਸੇਵਾ ਆਪਣੇ ਗੁਰੂ ਦੇ ਲੇਖੇ ਲਾਉਣੀ ਪੈਂਦੀ। ਫੇਰ ਇਹ ਵਿਸ਼ਵਾਸ, ਫੇਰ ਇਹ ਕਿਰਪਾ ਆਪਣੇ ਗੁਰੂ ਦੀ ਹੁੰਦੀ ਹੈ। ਫੇਰ ਮਾਤਾ ਸੁੰਦਰ ਕੌਰ ਜੀ ਤੇ ਮਾਤਾ ਭਾਈ ਮਨੀ ਸਿੰਘ ਜੀ ਦਿੱਲੀ ਵੱਲ ਵਾਪਸ ਚਲੇ ਗਏ ਸੀ ਤੇ ਮਾਤਾ ਸਾਹਿਬ ਕੌਰ ਕਲਗੀਧਰ ਦਸ਼ਮੇਸ਼ ਪਿਤਾ ਜੀ ਦੇ ਨਾਲ ਨੰਦੇੜ ਵੱਲ ਚਲੇ ਗਏ ਸੀ। ਫੇਰ ਆਪਾਂ ਕੱਲ੍ਹ ਦੇ ਦੀਵਾਨ ਵਿੱਚ ਦਿੱਲੀ ਤੋਂ ਫੇਰ ਵਾਪਸ ਮਾਤਾ ਸੁੰਦਰ ਕੌਰ ਜੀ ਭਾਈ ਮਨੀ ਸਿੰਘ ਨੂੰ ਹਰਿਮੰਦਰ ਸਾਹਿਬ ਭੇਜਣਗੇ। ਫਿਰ ਆਪਾਂ ਕੱਲ੍ਹ ਦੇ ਦੀਵਾਨਾਂ ਵਿੱਚ ਅੱਗੇ ਵਿਚਾਰ ਸ਼ੁਰੂ ਕਰਾਂਗੇ। ਜਿਵੇਂ ਜਿਵੇਂ ਕਲਗੀਧਰ ਦਸ਼ਮੇਸ਼ ਪਿਤਾ ਸਾਡੇ ਤੇ ਕਿਰਪਾ ਕਰਨ, ਇਸੇ ਤਰ੍ਹਾਂ ਆਪਾਂ ਰਲ ਮਿਲ ਕੇ ਉਹਨਾਂ ਸ਼ਹੀਦਾਂ ਸਿੰਘਾਂ ਦੀਆਂ, ਆਪਣੇ ਗੁਰੂ ਦੀਆਂ ਬਾਤਾਂ ਪਾਉਂਦੇ ਰਹੀਏ, ਉਹਨਾਂ ਨੂੰ ਯਾਦ ਕਰਦੇ ਰਹੀਏ। ਕਲਗੀਧਰ ਦਸ਼ਮੇਸ਼ ਪਿਤਾ ਸਭ ਤੇ ਕਿਰਪਾ ਕਰਨ, ਸੱਚੇ ਪਾਤਸ਼ਾਹ ਮਿਹਰਾਂ ਬਰਸਾਉਣ। ਸਾਰੀ ਸੰਗਤ ਗੱਜ ਕੇ ਇੱਕ ਸ਼ਬਦ ਪੜ੍ਹ ਕੇ ਫਿਰ ਆਪਾਂ ਸਮਾਪਤੀ ਕਰਦੇ ਹਾਂ ਭਾਈ। ਕੋਈ ਵੀ ਰਸਨਾ ਵਾਂਝੀ ਨਾ ਰਵੇ, ਨਾ ਕੋਈ ਹੋਇਆ ਤੇ ਨਾ ਕੋਈ ਹੋਣਾ, ਵਾਜਾਂ ਵਾਲੇ ਗੁਰਾਂ ਵਰਗਾ। ਨਾ ਕੋਈ ਹੋਇਆ ਤੇ ਨਾ ਕੋਈ ਵਾਜਾਂ ਵਾਲੇ ਗੁਰਾਂ ਵਰਗਾ, ਨਾ ਕੋਈ ਹੋਇਆ ਤੇ ਨਾ ਕੋਈ ਹੋਣਾ, ਵਾਜਾਂ ਵਾਲੇ।
ਨਾ ਕੋਈ ਹੋਇਆ ਤੇ ਨਾ ਕੋਈ ਹੋਣਾ ਵਾਜਾਂ ਵਾਲੇ, ਨਾ ਕੋਈ ਹੋਇਆ ਤੇ ਨਾ ਕੋਈ ਹੋਣਾ ਵਾਜਾਂ ਵਾਲੇ, ਨਾ ਕੋਈ ਹੋਇਆ ਤੇ ਨਾ ਕੋਈ ਹੋਣਾ ਵਾਜਾਂ ਵਾਲੇ। ਰਾਜਾ ਜੋਗੀ ਤੇ ਫਕੀਰ ਨਿਮਾਣਾ, ਐਸਾ ਗੁਰੂ ਖਾਲਸੇ ਦਾ। ਰਾਜਾ ਜੋਗੀ ਤੇ ਫਕੀਰ ਨਿਮਾਣਾ, ਐਸਾ ਗੁਰੂ ਖਾਲਸੇ ਦਾ। ਰਾਜਾ ਜੋਗੀ ਤੇ ਫਕੀਰ ਨਿਮਾਣਾ, ਐਸਾ ਗੁਰੂ ਖਾਲਸੇ ਦਾ। ਰਾਜਾ ਜੋਗੀ ਤੇ ਫਕੀਰ ਨਿਮਾਣਾ, ਐਸਾ ਗੁਰੂ ਖਾਲਸੇ ਦਾ। ਰਾਜਾ ਜੋਗੀ ਤੇ ਫਕੀਰ, ਐਸਾ ਗੁਰੂ ਖਾਲਸੇ ਦਾ। ਰਾਜਾ ਜੋਗੀ ਤੇ ਫਕੀਰ ਨਿਮਾਣਾ, ਐਸਾ ਗੁਰੂ। ਕਹਿੰਦੇ ਰਾਜਾ ਜੋਗੀ ਤੇ ਫਕੀਰ ਨਿਮਾਣਾ, ਐਸਾ ਗੁਰੂ ਖਾਲਸੇ ਦਾ। ਕਹਿੰਦੇ ਜਦੋਂ ਮਹਾਰਾਜ ਕਲਗੀਧਰ ਦਸ।